ਇਹ ਦੋ ਤਸਵੀਰਾਂ ਪੰਜਾਬ ਦੀ ਰਾਜਨੀਤੀ ਵਿੱਚ ਆਉਣ ਵਾਲਾ ਸਮਾਂ ਬਿਆਨ ਕਰਦੀਆਂ। ਪਹਿਲੀ ਤਸਵੀਰ ਬਾਬਾ ਬਕਾਲਾ ਸਾਹਿਬ ਦੀ, ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਭਾਰੀ ਇਕੱਠ ਹੋਇਆ, ਜਿੱਥੇ ਲੋਕਾਂ ਨੂੰ ਬਹਿਣ ਵਾਸਤੇ ਕੁਰਸੀਆਂ ਤੱਕ ਨਹੀਂ ਲੱਭੀਆਂ। ਤਾਂ ਦੂਜੀ ਤਸਵੀਰ ਸੁਨਾਮ ਦੀ, ਜਿੱਥੇ ਮੁੱਖ ਮੰਤਰੀ ਸਾਹਿਬ ਤੇ ਕੇਜਰੀਵਾਲ ਪਹੁੰਚੇ ਸੀ। ਤਾਂ ਜਦੋਂ ਕੇਜਰੀਵਾਲ ਨੇ ਆਪਣਾ ਭਾਸ਼ਣ ਦੇਣਾ ਸ਼ੁਰੂ ਕੀਤਾ ਤਾਂ ਲੋਕਾਂ ਨੇ ਕੁਰਸੀਆਂ ਤੋਂ ਉੱਠਣਾ ਸ਼ੁਰੂ ਕਰਤਾ। ਤਾਂ ਲੋਕਾਂ ਨੇ ਆਪਣਾ ਫਰਮਾਨ ਜਾਰੀ ਕਰਤਾ ਸੀ ਕਿ ਤੁਹਾਡੀ ਪਾਰਟੀ ਤੋਂ ਅੱਜ ਪੰਜਾਬ ਦੇ ਲੋਕਾਂ ਦਾ ਮੋਹ ਭੰਗ ਹੋ ਚੁੱਕਾ। ਕਿਉਂਕਿ ਜੇ ਦੇਖਿਆ ਜਾਵੇ ਤਾਂ ਅਸੀਂ ਵਾਰ-ਵਾਰ ਇਹੀ ਕਹਿੰਦੇ ਹਾਂ ਕਿ ਪੰਜਾਬ ਕੋਲ ਇਹ ਆਖਰੀ ਮੌਕਾ, ਕਿਉਂਕਿ ਜਦੋਂ ਦੀਪ ਸਿੱਧੂ ਦੀ ਅਚਾਨਕ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਇਹਨਾਂ ਦੇ ਸਾਹਮਣੇ ਖੜਨ ਵਾਲਾ ਸਿਰਫ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਸੀ, ਜਿਸ ਨੇ ਕਿਹਾ ਸੀ ਕਿ ਸਾਨੂੰ ਜੇਲ੍ਹਾਂ ਤੋਂ ਡਰ ਨਹੀਂ ਲੱਗਦਾ। ਅੱਜ ਜਦੋਂ ਦੇ ਭਾਈ ਸਾਹਿਬ ਜੇਲ੍ਹਾਂ ਦੇ ਵਿੱਚ ਗਏ ਨੇ ਤਾਂ ਉਦੋਂ ਤੋਂ ਮੈਦਾਨ ਦੇ ਵਿੱਚ ਹੋਰ ਕੋਈ ਨਹੀਂ ਨਿੱਤਰ ਪਾਇਆ, ਤਾਂ ਉਹਨਾਂ ਦੀ ਖਾਲਸਾ ਵੀਰ ਵਾਲੀ ਗੱਡੀ ਵੀ ਅੱਜ ਉਸੇ ਦੀ ਉਸੇ ਤਰ੍ਹਾਂ ਖੜੀ ਹੈ। ਤਾਂ ਸਾਨੂੰ ਵੀ ਵੋਟਾਂ ਪਾਉਣ ਵੇਲੇ ਕੁਝ ਆਪਣੇ ਫਰਜ਼ ਪਹਿਚਾਨਣੇ ਹੋਣਗੇ, ਕਿਉਂਕਿ ਜਦੋਂ ਅਸੀਂ ਉਹ ਆਪਣੀ ਉਂਗਲ ਉੱਪਰ ਸਿਆਹੀ ਲਾਉਂਦੇ ਹਾਂ ਤਾਂ ਉਦੋਂ ਜੇ ਅਸੀਂ ਪੰਜ ਚਾਰ ਗੱਲਾਂ ਦਾ ਧਿਆਨ ਰੱਖ ਲਈਏ ਤਾਂ ਜਿਹੜੀ ਉਹ ਸਾਡੀ ਸਿਆਹੀ ਆ, ਜਿਹੜੀ ਸਾਡੀ ਉਂਗਲ ਆ, ਉਹ ਸਹੀ ਜਗ੍ਹਾ ਲੱਗ ਸਕਦੀ ਹੈ। ਜੇ ਸਿਆਹੀ ਲਾਉਣ ਤੋਂ ਪਹਿਲਾਂ ਇਹ ਸੋਚਿਆ ਜਾਵੇ ਕਿ ਹਰ ਅੱਧੇ ਘੰਟੇ ਬਾਅਦ ਇੱਕ ਪ੍ਰਵਾਸੀਆਂ ਦੀ ਟ੍ਰੇਨ ਅੱਜ ਪੰਜਾਬ ਦੇ ਵਿੱਚ ਪਹੁੰਚ ਰਹੀ ਆ, ਜਿਹਦੇ ਵਿੱਚ ਹਜ਼ਾਰਾਂ ਹੀ ਪ੍ਰਵਾਸੀ ਨੇ ਜੋ ਪੰਜਾਬ ਦੇ ਵਿੱਚ ਪ੍ਰਵਾਸ ਕਰ ਰਹੇ ਨੇ, ਤਾਂ ਉਹਨਾਂ ਨੂੰ ਅਸੀਂ ਰੋਕਣਾ। ਜੇ ਸਿਆਹੀ ਲਾਉਣ ਤੋਂ ਪਹਿਲਾਂ ਇਹ ਸੋਚਿਆ ਜਾਵੇ ਕਿ ਹਰ ਘੰਟੇ ਬਾਅਦ ਪੰਜਾਬ ਦਾ ਇੱਕ ਨੌਜਵਾਨ ਚਿੱਟੇ ਦੀ ਭੇਟ ਚੜ੍ਹ ਰਿਹਾ। ਜੇ ਸਿਆਹੀ ਲਾਉਣ ਤੋਂ ਪਹਿਲਾਂ ਇਹ ਸੋਚਿਆ ਜਾਵੇ ਕਿ ਹਰ ਅੱਧੇ ਘੰਟੇ ਬਾਅਦ ਪੰਜਾਬ ਦਾ ਇੱਕ ਬੇਰੁਜ਼ਗਾਰ ਨੌਜਵਾਨ ਜਿਸ ਨੂੰ ਮਜਬੂਰਨ ਚਿੱਟੇ ਦਾ ਸਵਾਦ ਵੇਖਣਾ ਪੈ ਰਿਹਾ। ਜੇ ਸਿਆਹੀ ਲਾਉਣ ਤੋਂ ਪਹਿਲਾਂ ਇਹ ਸੋਚਿਆ ਜਾਵੇ ਕਿ ਪੰਜਾਬ ਸਿਰ ਅੱਜ ਇੰਨਾ ਕਰਜ਼ਾ ਹੋ ਚੁੱਕਾ ਕਿ ਜੰਮਦੇ ਬੱਚੇ ਦੇ ਸਿਰ 12 ਲੱਖ ਰੁਪਈਆ ਕਰਜ਼ਾ ਪਿਆ ਹੁੰਦਾ। ਜੇ ਸਿਆਹੀ ਲਾਉਣ ਤੋਂ ਪਹਿਲਾਂ ਇਹ ਸੋਚਿਆ ਜਾਵੇ ਕਿ ਹਰ ਮਿੰਟ ਬਾਅਦ ਪੰਜਾਬ ਦਾ ਕਰੋੜਾਂ ਦਾ ਪਾਣੀ ਹੋਰਾਂ ਸਟੇਟਾਂ ਨੂੰ ਪਹੁੰਚ ਰਿਹਾ, ਤਾਂ ਸ਼ਾਇਦ ਸਾਡੇ ਵੱਲੋਂ ਸਿਆਹੀ ਤੇ ਸਾਡੀ ਜਿਹੜੀ ਉਂਗਲ ਆ ਉਹ ਸਹੀ ਜਗ੍ਹਾ ਪਰ ਲੱਗ ਸਕਦੀ ਤੇ ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਮੁਸ਼ਕਲਾਂ ਤੋਂ ਅਸੀਂ ਹੱਲ ਪਾ ਸਕਦੇ ਹਾਂ। ਇਹ ਹੁਣ ਫਰਮਾਨ ਸਾਡੀ ਜਨਤਾ ਦਾ ਹੋਵੇਗਾ, ਪਰ ਜਨਤਾ ਨੇ ਇਹ ਜ਼ਰੂਰ ਦੱਸਤਾ ਕਿ ਜਿਹੜੇ ਪਾਸੇ ਵੱਲ ਪੰਜਾਬੀ ਧਿਆਨ ਕਰ ਲੈਂਦੇ ਨੇ, ਉਸ ਨੂੰ ਫਿਰ ਸਿਖਰਾਂ ਉੱਪਰ ਪਹੁੰਚਾ ਕੇ ਹੀ ਹਟਦੇ ਨੇ।